ਅ, ਸਾਡੀ ਯੂਨਿਟ ਸੁ- ਮੈਂ ਸੂਬੇਦਾਰ ਅਮਰਜੀਤ ਸਿੰਘ, ਸੜਸਠ ਇੰਜੀਨੀਅਰ ਪੀਐਮਐਸ ਯੂਨਿਟ ਹੈ ਸਾਡੀ ਔਰ ਲੈਸ ਹੌਲਦਾਰ ਹਰਦੀਪ ਸਿੰਘ ਹੈ, ਜੋ ਕਿ ਇਹਨਾਂ ਦਾ ਡਰਾਈਵਰ ਟ੍ਰੇਡ ਹੈ। ਔਰ ਸਾਡੀ ਯੂਨਿਟ ਵਿੱਚ ਜਿੰਨਾ ਇਹਨਾਂ ਦੀ ਬਹੁਤ ਤਾਰੀਫ ਹੈ ਕਿ ਜੋ ਵੀ ਮੰਦਭਾਗੀ ਜਿਹੜਾ ਐਕਸੀਡੈਂਟ ਹੋਇਆ ਹੈ, ਉਹਦੇ ਨਾਲ ਸਾਨੂੰ ਬੜਾ ਦੁੱਖ ਹੈ ਕਿ ਇਹਨਾਂ ਦਾ ਜੋ ਵੀ ਐਕਸਪੀਰੀਅੰਸ ਹੈ ਬਹੁਤ ਵਧੀਆ, ਬਹੁਤ ਵਧੀਆ ਸੈਨਿਕ ਹੀ ਸਾਡੀ ਯੂਨਿਟ ਦੇ, ਤੇ ਸਾਰਿਆਂ ਨੂੰ ਬੜਾ ਗਮ ਹੈ ਸਾਡੀ ਯੂਨਿਟ ਨੂੰ, ਸਾਡੇ ਸੀਓ ਸਾਹਿਬ ਨੂੰ, ਸਾਡੇ ਸੂਬੇਦਾਰ ਮੇਜਰ ਐਸ ਸਾਹਿਬ ਨੂੰ, ਜੋ ਵੀ ਆ ਮੰਦਭਾਗੀ ਮਤਲਬ ਜੋ ਐਕਸੀਡੈਂਟ ਹੋਇਆ। ਸਾਨੂੰ ਪਰਿਵਾਰ ਦੇ ਵਿੱਚ ਸਾਡੇ ਨਾਲ ਡਿਊਟੀ ਕੀਤੀ ਹੋਈ ਆ, ਉਹਨਾਂ ਦੇ ਨਾਲ ਬੜਾ ਹੱਸਦਾ ਖੇਡਦਾ, ਜੋ ਵੀ ਅੱਜ ਤੱਕ ਕੋਈ ਵੀ ਚੀਜ਼ ਦੀ ਉਹਨਾਂ ਨੇ ਅ, ਕੋਈ ਕਿਸੇ ਨੂੰ ਕਮੀ ਨਹੀਂ ਆਉਣ ਦਿੱਤੀ। ਬਹੁਤ ਹੀ ਵਧੀਆ ਉਹਨਾਂ ਨੇ ਡਿਊਟੀ ਕੀਤੀ ਆ ਔਰ ਉਹਨਾਂ ਦੇ ਪਰਿਵਾਰ ਦੇ ਨਾਲ ਸਾਡੀ ਯੂਨਿਟ ਸੜਸਠ ਇੰਜੀਨੀਅਰ ਹਰਦਮ ਨਾਲ ਖੜੀ ਰਹੇਗੀ।
ਸਰ।